ਤੀਹ ਜੂਨ ਦਾ ਜਿਹੜਾ ਦਿਨ ਹੈ ਨਾ, ਉਹ ਇੱਕ ਸਿੱਖ ਕੌਮ ਦੀ ਮਹਾਨ ਬੀਬੀ ਦੇ ਨਾਲ ਜੁੜਿਆ ਹੋਇਆ, ਜਿਹਨੇ ਬਹੁਤ ਵੱਡੀ ਆਪਣੀ ਕੁਰਬਾਨੀ ਦਿੱਤੀ ਹੈ। ਕੌਣ ਸੀ ਉਹ ਬੀਬੀ, ਕੀ ਉਹਨੇ ਕੁਰਬਾਨੀ ਦਿੱਤੀ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਅੰਦਰ ਜਦੋਂ ਆਪਾਂ ਅਰਦਾਸ ਕਰਦੇ ਆ ਨਾ, ਤੇ ਅਰਦਾਸ ਦੇ ਇੱਕ ਬੋਲ ਬੜੇ ਪਿਆਰੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਜਿੱਥੇ ਗੱਲ ਸਿੰਘਾਂ ਦੀ ਆ ਰਹੀ ਹੈ ਤੇ ਉੱਥੇ ਗੱਲ ਸਿੰਘਣੀਆਂ ਦੀ ਵੀ ਆ ਰਹੀ ਹੈ। ਇਹਦਾ ਮਤਲਬ ਇਹ ਹੈ ਕਿ ਜਿੱਥੇ ਸਾਡੇ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ ਆ, ਜੇ ਸਿੰਘਾਂ ਨੇ ਸੇਵਾਵਾਂ ਨਿਭਾਈਆਂ ਆ, ਤੇ ਉੱਥੇ ਸਿੰਘਣੀਆਂ ਵੀ ਪਿੱਛੇ ਨਹੀਂ ਹਟੀਆਂ। ਮੈਂ ਗੱਲ ਕਰਨ ਲੱਗਾ ਅੱਜ ਬੀਬੀ ਕ੍ਰਿਸ਼ਨ ਕੌਰ ਦੀ। ਲੋਹਗੜ੍ਹ ਦੇ ਪਿੰਡ ਦੀ ਰਹਿਣ ਵਾਲੀ ਸੀਗੀ। ਸਰਦਾਰ ਹਰਪਾਲ ਸਿੰਘ ਉਹਨਾਂ ਨਾਲ ਇਹਨਾਂ ਦਾ ਵਿਆਹ ਹੁੰਦਾ ਆ। ਤਿੰਨ ਪੁੱਤਰ, ਤਿੰਨ ਬੱਚੇ ਪਰਮਾਤਮਾ ਨੇ ਇਹਨਾਂ ਨੂੰ ਬਖਸ਼ੇ, ਦੋ ਪੁੱਤਰ ਤੇ ਇੱਕ ਧੀ। ਪਰ ਜਦੋਂ ਇਹਨਾਂ ਦੀ ਉਮਰ ਤੇਤੀ ਕੁ ਵਰਿਆਂ ਦੀ ਹੋਈ, ਸਿਰ ਦਾ ਸਾਈਂ ਤੇ ਤਿੰਨੇ ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਬਹੁਤ ਵੱਡਾ ਝਟਕਾ ਸੀਗਾ, ਪਰ ਆਪਣੇ ਜੀਵਨ ਦੇ ਅੰਦਰ ਇਹਨਾਂ ਨੇ ਕਦੇ ਵੀ ਸਿਰ ਸੁੱਟ ਕੇ ਨਹੀਂ ਬੈਠੇ। ਏਡੇ ਵੱਡੇ ਝਟਕੇ ਨੂੰ ਪਰਮਾਤਮਾ ਦਾ ਹੁਕਮ ਜਾਣ ਕੇ ਪ੍ਰਵਾਨ ਕੀਤਾ ਤੇ ਆਪਣੇ ਜੀਵਨ ਦੇ ਅੰਦਰ ਸਿੱਖੀ ਨੂੰ ਸਮਰਪਿਤ ਰਹਿ ਕੇ ਸਿੱਖੀ ਦੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾਉਂਦੇ ਰਹੇ। ਜਦੋਂ ਜੈਤੋ ਦੇ ਵਿੱਚ ਮੋਰਚਾ ਲੱਗਿਆ, ਸ਼੍ਰੀ ਅਖੰਡ ਪਾਠ ਸਾਹਿਬ ਨਾ ਕਰਨ ਦੇ ਲਈ ਸਰਕਾਰ ਨੇ ਰੋਕ ਲਾਈ ਹੋਈ ਸੀਗੀ ਤੇ ਬਾਰ-ਬਾਰ ਸਿੱਖ ਜਥੇ ਉੱਥੇ ਜਾਂਦੇ, ਗ੍ਰਿਫਤਾਰੀਆਂ ਦਿੰਦੇ, ਤੇ ਜਿਨ੍ਹਾਂ ਨੂੰ ਗ੍ਰਿਫਤਾਰ ਉੱਥੇ ਕੀਤਾ ਹੋਇਆ ਸੀ ਸਰਕਾਰ ਨੇ, ਉਹਨਾਂ ਨੂੰ ਇੱਕ ਬੰਦੀ ਬਣਾ ਕੇ ਰੱਖਿਆ ਹੋਇਆ ਸੀਗਾ। ਜਿੰਨਾ ਕੁ ਰਾਸ਼ਨ ਗੁਰਦੁਆਰਾ ਸਾਹਿਬ ਦੇ ਅੰਦਰ ਸੀਗਾ, ਉਹ ਰਾਸ਼ਨ ਸਿੱਖ ਲੋਕ ਵਰਤ ਰਹੇ ਸੀ, ਸਿੱਖ ਕੌਮ ਵਰਤ ਰਹੀ ਸੀਗੀ, ਪਰ ਸੰਗਤਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਜ਼ਿਆਦਾ ਸੀਗੀ, ਪਰ ਰਾਸ਼ਨ ਘੱਟ ਸੀਗਾ। ਹੁਣ ਇੱਥੇ ਰਾਸ਼ਨ ਕਿਵੇਂ ਪਹੁੰਚਾਇਆ ਜਾਵੇ? ਜਥੇਦਾਰ ਸੁੱਚਾ ਸਿੰਘ ਉਹਨਾਂ ਨੇ, ਸੇਵਾ ਸਿੰਘ ਉਹਨਾਂ ਨੇ ਜ਼ਿੰਮੇਵਾਰੀ ਸਾਂਭੀ ਤੇ ਉੱਥੇ ਹੀ ਇਹ ਬੀਬੀ ਕਿਸ਼ਨ ਕੌਰ ਤੇ ਇਹਦੇ ਨਾਲ ਇੱਕ ਬੀਬੀ ਤੇਜ ਕੌਰ, ਇਹਨਾਂ ਦੋਨਾਂ ਬੀਬੀਆਂ ਨੇ ਹਿੰਦੂ ਬੀਬੀ ਦਾ ਇੱਕ ਰੂਪ ਧਾਰਨ ਕਰਕੇ ਨਾ, ਹਿੰਦੂ ਬੀਬੀਆਂ ਦਾ ਰੂਪ ਧਾਰਨ ਕਰਕੇ ਇਹ ਉੱਥੇ ਤੱਕ ਰਾਸ਼ਨ ਪਹੁੰਚਾਉਂਦੇ ਰਹੀਆਂ। ਸਰਕਾਰ ਨੂੰ ਇਦਾਂ ਲੱਗਿਆ ਕਿ ਇਹ ਸਾਡੀਆਂ ਹੀ ਬੀਬੀਆਂ ਆ, ਸਾਡੇ ਜਾਸੂਸ ਨੇ। ਪਰ ਜਦੋਂ ਲੰਮਾ ਚਿਰ ਇਹ ਸਿਲਸਿਲਾ ਚੱਲਦਾ ਰਿਹਾ ਕਿ ਰਾਸ਼ਨ ਉੱਥੇ ਪੁੱਜਦਾ ਰਿਹਾ, ਆਖਰ ਨੂੰ ਸਰਕਾਰ ਨੂੰ ਸ਼ੱਕ ਹੋਇਆ। ਉਹਨਾਂ ਨੇ ਬੀਬੀ ਕਿਸ਼ਨ ਕੌਰ ਦੇ ਨਾਲ ਹੋਰ ਇੱਕੀ ਸਿੱਖਾਂ ਨੂੰ ਗ੍ਰਿਫਤਾਰ ਕੀਤਾ, ਬੀਬੀ ਤੇਜ ਕੌਰ ਨੂੰ ਗ੍ਰਿਫਤਾਰ ਕੀਤਾ ਤੇ ਚਾਰ ਸਾਲ ਦੀ ਬੀਬੀ ਕਿਸ਼ਨ ਕੌਰ ਨੂੰ ਸਜ਼ਾ ਹੁੰਦੀ ਹੈ। ਚਾਰ ਸਾਲ ਦੀ ਸਜ਼ਾ ਜਦੋਂ ਪੂਰੀ ਕਰਕੇ ਬੀਬੀ ਕਿਸ਼ਨ ਕੌਰ ਆਉਂਦੀ ਹੈ ਤੇ ਅੱਜ ਦੇ ਦਿਨ ਤੀਹ ਜੂਨ ਉੱਨੀ ਸੌ ਅਠਾਈ ਨੂੰ, ਤੀਹ ਜੂਨ ਉੱਨੀ ਸੌ ਅਠਾਈ ਨੂੰ ਬੀਬੀ ਕਿਸ਼ਨ ਕੌਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਰੋਪੇ ਦੇ ਨਾਲ ਸਨਮਾਨ ਕੀਤਾ ਜਾਂਦਾ। ਅੱਜ ਸਰੋਪੇ ਦੀ ਵੈਲਿਊ ਬੇਸ਼ੱਕ ਅਸੀਂ ਘਟਾ ਦਿੱਤੀ ਹੈ, ਪਰ ਉਦੋਂ ਬਹੁਤ ਜ਼ਿਆਦਾ ਸੀਗੀ। ਇਸ ਬੀਬੀ ਕਿਸ਼ਨ ਕੌਰ ਦੀ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ, ਇਹਦੀ ਬਹਾਦਰੀ ਨੂੰ ਮੁੱਖ ਰੱਖਦੇ ਹੋਏ, ਇਹਦੇ ਜਜ਼ਬੇ ਨੂੰ ਮੁੱਖ ਰੱਖਦੇ ਹੋਏ ਤੀਹ ਜੂਨ ਉੱਨੀ ਸੌ ਅਠਾਈ ਈਸਵੀ ਨੂੰ ਅੱਜ ਦੇ ਦਿਨ ਬੀਬੀ ਕਿਸ਼ਨ ਕੌਰ ਨੂੰ ਅਕਾਲ ਤਖਤ ਸਾਹਿਬ ਤੋਂ ਸਰੋਪੇ ਦੇ ਨਾਲ ਸਨਮਾਨ ਕੀਤਾ ਗਿਆ ਸੀਗਾ ਕਿ ਤੁਸੀਂ ਬਹੁਤ ਵੱਡੀ ਸੇਵਾ ਨਿਭਾਈ ਹੈ। ਸੋ ਜ਼ਰੂਰ ਆਪਣੇ ਇਸ ਇਤਿਹਾਸ ਦੇ ਪੰਨਿਆਂ ਨੂੰ ਯਾਦ ਰੱਖੋ। ਜਿਹੜੇ ਹਲੇ ਵੀ ਸਾਡੇ ਚੈਨਲ ਦੇ ਨਾਲ ਨਹੀਂ ਜੁੜੇ, ਉਹ ਜ਼ਰੂਰ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਅੰਦਰ ਸਾਡੀਆਂ ਆਉਣ ਵਾਲੇ ਹੋਰ ਵੀਡੀਓ, ਹੋਰ ਇਤਿਹਾਸ ਦੇ ਪੰਨੇ ਮਿਲ ਸਕਣ ਤੇ ਤੁਸੀਂ ਇਤਿਹਾਸ ਤੋਂ ਜਾਣੂ ਹੋ ਸਕੇ। ਸੋ ਅੱਜ ਦਾ ਦਿਨ ਬੀਬੀ ਕਿਸ਼ਨ ਕੌਰ ਦੇ ਨਾਲ ਜੁੜਿਆ ਹੋਇਆ ਸੀਗਾ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਜ ਦੇ ਦਿਨ ਤੀਹ ਜੂਨ ਉੱਨੀ ਸੌ ਅਠਾਈ ਨੂੰ ਉਹਨਾਂ ਨੂੰ ਸਨਮਾਨ ਕੀਤਾ ਗਿਆ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।